ਅਮੀਰ ਬਣਨ ਦਾ ਸੁਪਨਾ ਤਾਂ ਹਰ ਕੋਈ ਵੇਖਦਾ, ਪਰ ਪੂਰਾ ਕੋਈ ਵਿਰਲਾ ਹੀ ਕਰਦਾ। ਪਰ ਜੇ ਮੈਂ ਤੁਹਾਨੂੰ ਪੁੱਛਾਂ ਵੀ ਅਮੀਰ ਬਣਨ ਲਈ ਕੀ ਕਰਨਾ ਚਾਹੀਦਾ, ਤਾਂ ਤੁਸੀਂ ਕਹੋਗੇ ਬਹੁਤ ਸਾਰੀ ਸਖਤ ਮਿਹਨਤ। ਹਾਂ, ਮਿਹਨਤ ਤਾਂ ਜ਼ਰੂਰੀ ਹੈ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ, ਪਰ ਇਸ ਗੱਲ ਨੂੰ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਪੁੰਨ ਤੇ ਚੰਗਾ ਵਤੀਰਾ ਤੇ ਵਾਹਿਗੁਰੂ ਦੀ ਮਿਹਰ ਹਮੇਸ਼ਾ ਨਾਲ ਰਵੇ ਤਾਂ ਮਨੁੱਖ ਕੁਝ ਵੀ ਹਾਸਿਲ ਕਰ ਸਕਦਾ। ਕਿਹਾ ਜਾਂਦਾ ਹੈ ਨਾ, ਜੋ ਇਹ ਕੰਮ ਕਰੇ ਉਹ ਹਰ ਪਾਸੇ ਕਾਮਯਾਬੀ ਮਿਲਦੀ ਹੈ। ਕੁਝ ਮਾਨਤਾ, ਕੁਝ ਧਰਮਾਂ, ਕੁਝ ਗ੍ਰੰਥਾਂ ਤੇ ਕੁਝ ਲੋਕਾਂ ਦੀ ਇਹ ਧਾਰਨਾ ਹੈ। ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਲੰਮੇ ਸਮੇਂ ਤੋਂ ਕਿਸੇ ਵੀ ਰੋਗ ਨਾਲ ਗ੍ਰਸਤ ਹੋ, ਠੀਕ ਨਹੀਂ ਹੋ ਰਹੇ, ਘਰੋਂ ਖਰਚਾ ਹੀ ਲੱਗੀ ਜਾ ਰਿਹਾ, ਹਸਪਤਾਲਾਂ ਦੇ ਚੱਕਰ ਲੱਗੇ ਜਾ ਰਹੇ ਨੇ, ਤਾਂ ਕੁਝ ਦਾਣੇ ਸਰ੍ਹੋਂ ਦੇ ਲਵੋ, ਉਹ ਆਪਣੇ ਉੱਤੋਂ ਵਾਰ ਕੇ ਤੇ ਸ਼ਾਮ ਸਮੇਂ ਜਦੋਂ ਅੱਗ ਬਾਲਦੇ ਹੋ ਉਹਦੇ ਵਿੱਚ ਸਿੱਟ ਦੇਵੋ। ਐਵੇਂ ਕਰਨ ਨਾਲ ਲੰਮੇ ਸਮੇਂ ਤੋਂ ਚੱਲ ਰਹੇ ਰੋਗ ਤੋਂ ਵੀ ਛੁਟਕਾਰਾ ਮਿਲ ਜਾਏਗਾ। ਕੁਝ ਲੋਕ ਇਹ ਵੀ ਮੰਨਦੇ ਨੇ ਕਿ ਮਾਇਆ ਦੀ ਦੇਵੀ ਵੀ ਇਸ ਨਾਲ ਪ੍ਰਸੰਨ ਹੁੰਦੀ ਹੈ। ਘਰੋਂ ਸਾਰੀ ਨਕਾਰਾਤਮਕਤਾ ਨੂੰ ਸਾੜ ਕੇ ਤੇ ਘਰ ਦੇ ਵਿੱਚ ਸਕਾਰਾਤਮਕ ਜੋ ਸਕਾਰਾਤਮਕਤਾ ਤਾਕਤ ਹੁੰਦੀ ਹੈ ਨਾ, ਉਹਨੂੰ ਫੈਲਾਉਂਦੇ ਨੇ। ਫਿਰ ਕਹਿੰਦੇ ਵੀ ਜੇਕਰ ਲੰਮੇ ਸਮੇਂ ਤੋਂ ਹਰ ਕੋਸ਼ਿਸ਼ ਕਰਨ ਤੇ ਵੀ ਤੁਹਾਡਾ ਕੰਮਕਾਰ ਨਹੀਂ ਚੱਲਦਾ ਪਿਆ, ਤਾਂ ਤੁਸੀਂ ਆਪਣੇ ਘਰ ਨੂੰ ਵਿੱਚ ਕਿਤੇ ਵੀ ਕੋਈ ਫਟਕੜੀ ਰੱਖੋਗੇ, ਉਹ ਫਟਕੜੀ ਚੁੱਕ ਕੇ ਤੇ ਉਹਨੂੰ ਸ਼ਾਮ ਸਮੇਂ ਜਦੋਂ ਅੱਗ ਬਾਲੋਗੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਰੋਜ਼ ਸੁੱਟ ਦੇਵੋ। ਕਹਿੰਦੇ ਐਵੇਂ ਕਰਨ ਨਾਲ ਦਲਿੱਦਰ ਵੀ ਦੂਰ ਹੋਏਗਾ ਤੇ ਘਰ ਈਸ਼ਰ ਦਾ ਵਾਸ ਹੋਵੇਗਾ। ਐਵੇਂ ਕਰਨ ਨਾਲ ਕੰਮਕਾਰ ਵਿੱਚ ਵੀ ਤਰੱਕੀ ਮਿਲੇਗੀ। ਤੀਸਰੀ ਕਹਿੰਦੇ ਨੇ ਕਿ ਸ਼ਾਮ ਨੂੰ ਕਾਲੇ ਤਿਲ ਲੈ ਕੇ ਆਪਣੇ ਘਰ ਦੇ ਚੁੱਲ੍ਹੇ ਤੋਂ ਵਾਰ ਕੇ ਤੇ ਅੱਗ ਵਿੱਚ ਸਿੱਟ ਦੇਵੋ। ਸਾਰੀ ਨਕਾਰਾਤਮਕ ਤਾਕਤ ਖਤਮ ਹੋਵੇਗੀ। ਘਰ ਦੇ ਵਿੱਚ ਜੋ ਵੀ ਲੜਾਈ ਝਗੜੇ ਨੇ, ਜੋ ਵੀ ਖਰਚ ਹੋ ਰਹੇ ਨੇ, ਉਹ ਆਪ ਹੀ ਬੰਦ ਹੋਣਗੇ ਤੇ ਘਰ ਵਿੱਚ ਬਰਕਤ, ਵਾਧਾ ਤੇ ਹਰੇਕ ਪੱਖੋਂ ਤੋਂ ਤੁਸੀਂ ਸੰਪੰਨ ਹੋ ਜਾਵੋਗੇ। ਇਹ ਵੱਖ-ਵੱਖ ਮਾਨਤਾ ਤੇ ਧਰਮਾਂ ਦੀਆਂ ਇਕੱਠੀ ਕੀਤੀ ਜਾਣਕਾਰੀ ਹੈ, ਜਿਸ ਦੀ ਵਰਤੋਂ ਵੱਖ-ਵੱਖ ਥਾਵਾਂ ਤੇ ਅਤੇ ਵੱਖ-ਵੱਖ ਤਰ੍ਹਾਂ ਕੀਤੀ ਜਾਂਦੀ ਹੈ।